ਤੇ ਸਾਡੇ ਇਹਨਾਂ ਟੀਚਰਸ ਦੇ ਨਾਲ ਸਾਡੀ ਇੱਕ ਵਾਰੀ ਗੱਲਬਾਤ ਖੁੱਲ੍ਹੀ ਹੋ ਰਹੀ ਸੀ। ਟੀਚਰ ਸਾਨੂੰ ਸਾਡੇ ਲਾਈਫ ਦੇ ਏਮ ਦੇ ਬਾਰੇ ਸਮਝਾਉਣ, ਤੇ ਅਸੀਂ ਵੈਸੇ ਕਿਸੇ ਨੇ ਪੁੱਛ ਲਿਆ ਕਿ ਸਰ ਤੁਹਾਡੀ ਕਿੰਨੀ ਤਨਖਾਹ ਹੈ? ਉਹ ਸਾਡੇ ਹੈੱਡ ਟੀਚਰ ਸੀ, ਕਹਿੰਦੇ ਮੇਰੀ ਤਨਖਾਹ ਛੱਬੀ ਸੌ ਰੁਪਏ ਉਹਨਾਂ ਨੇ ਸ਼ਾਇਦ ਦੱਸੀ ਉਹਨਾਂ ਸਮਿਆਂ 'ਚ, ਉੱਨੀ ਸੌ ਅਠਾਸੀ ਦੇ ਆਸ-ਪਾਸ ਦੀ ਗੱਲ ਹੋਵੇਗੀ, ਅਠਾਸੀ ਉਨਾਨਵੇਂ ਦੀ। ਕਹਿੰਦੇ ਛੱਬੀ ਸੌ ਰੁਪਏ ਮੇਰੀ ਤਨਖਾਹ ਹੈ। ਮੈਂ ਘਰ ਆਇਆ ਤੇ ਆ ਕੇ ਆਪਣੀ ਮਾਤਾ ਨੂੰ ਆਖਿਆ, ਬੀਬੀ ਮੈਂ ਨਾ ਹੈੱਡ ਮਾਸਟਰ ਲੱਗਣਾ ਪੜ੍ਹ ਕੇ। ਬੜੇ ਖੁਸ਼ ਹੋਏ। ਮੈਂ ਕਿਹਾ ਸਾਡੇ ਹੈੱਡ ਮਾਸਟਰ ਦੀ ਤਨਖਾਹ ਛੱਬੀ ਸੌ ਰੁਪਏ ਹੈ। ਉਸ ਤੋਂ ਬਾਅਦ ਵਿੱਚ ਮੈਂ ਖੇਲਣ ਚਲਿਆ ਗਿਆ ਬੱਚਿਆਂ ਦੇ ਨਾਲ। ਇੱਕ ਮੇਰਾ ਦੋਸਤ ਹੁੰਦਾ ਸੀ, ਉਹਦਾ ਡੈਡੀ ਸਾਈਕਲਾਂ ਨੂੰ ਪੈਂਚਰ ਲਾਉਂਦਾ ਸੀ, ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਹੈੱਡ ਮਾਸਟਰ ਦੀ ਤਨਖਾਹ ਜਿਹੜੀ ਛੱਬੀ ਸੌ ਰੁਪਈਆ ਵਾ, ਤਕਰੀਬਨ ਰੋਜ਼ ਮੈਂ ਕਿਹਾ ਪਚਾਸੀ ਨੱਬੇ ਰੁਪਈਏ ਬਣਦੀ ਹੈ। ਉਹ ਮੈਨੂੰ ਹੱਸ ਕੇ ਕਹਿੰਦਾ ਮੇਰਾ ਡੈਡੀ ਰੋਜ਼ ਸੌ ਰੁਪਈਏ ਕਮਾ ਲੈਂਦਾ। ਮੈਂ ਘਰ ਸ਼ਾਮੀ ਜਦੋਂ ਆਇਆ, ਆ ਕੇ ਫਿਰ ਆਪਣੇ ਘਰਦਿਆਂ ਨੂੰ ਕਿਹਾ ਮੈਂ ਹੈੱਡ ਮਾਸਟਰ ਨਹੀਂ ਲੱਗਣਾ, ਮੈਂ ਤਾਂ ਸਾਈਕਲਾਂ ਨੂੰ ਪੈਂਚਰ ਲਾਉਣੇ ਜਿਹੜੇ ਨੇ ਇਹ ਸ਼ੁਰੂ ਕਰਨੇ। ਉਹ ਤਾਂ ਤਿੰਨ ਹਜ਼ਾਰ ਰੁਪਈਆ ਕਮਾਉਂਦਾ ਸਾਈਕਲਾਂ ਨੂੰ ਪੈਂਚਰ ਲਾਉਣ ਵਾਲਾ। ਤੇ ਮੇਰੀ ਮਾਤਾ ਨੇ ਹੱਸ ਕੇ ਅੱਗੋਂ ਮੈਨੂੰ ਜੋ ਜਵਾਬ ਦਿੱਤਾ ਉਹਨੂੰ ਮੈਂ ਕਈ ਵਾਰ ਵਿਚਾਰਦਾ। ਉਹ ਕਹਿੰਦੀ ਫਿਰ ਕੀ ਹੋ ਗਿਆ, ਤੂੰ ਸਾਈਕਲਾਂ ਨੂੰ ਪੈਂਚਰ ਕਾਹਤੋਂ ਲਾਉਣੇ, ਤੇਰਾ ਡੈਡੀ ਵੀ ਰੋਜ਼ ਦਾ ਤਕਰੀਬਨ ਸੌ ਰੁਪਇਆ ਕਮਾ ਲੈਂਦਾ, ਉਹ ਕੀਰਤਨ ਕਰਦਾ ਤੇ ਪਾਠ ਕਰਦਾ। ਮੈਂ ਕਿਹਾ ਠੀਕ ਹੈ, ਫਿਰ ਮੈਂ ਪੜ੍ਹ ਕੇ ਪਾਠੀ ਬਣ ਜਾਣਾ। ਸੋ ਇਸ ਤਰ੍ਹਾਂ ਉਸ ਸਮੇਂ ਜੋ ਸਾਡੇ ਪਾਠੀਆਂ ਤੇ ਰਾਗੀਆਂ ਦੀ ਆਮਦਨ ਸੀ ਲਗਭਗ ਲਗਭਗ ਮਾਸਟਰਾਂ ਦੀ ਤਨਖਾਹ ਦੇ ਬਰਾਬਰ ਸੀ, ਉਹ ਤੋਂ ਥੋੜ੍ਹੀ ਵੱਧ ਹੀ ਮੇਰੀ ਮਾਤਾ ਨੇ ਤਾਂ ਉਸ ਸਮੇਂ ਦੱਸ ਦਿੱਤੀ। ਤੇ ਅੱਜ ਕੱਲ੍ਹ ਉਹ ਤਾਂ ਡੇਢ ਦੋ ਲੱਖ ਦੇ ਉੱਤੇ ਪਹੁੰਚ ਗਏ ਨੇ, ਤੇ ਜੇ ਕੋਈ ਇੱਥੇ ਪੱਚੀ ਤੀਹ ਹਜ਼ਾਰ ਦੇ ਉੱਤੇ ਵੀ ਪਹੁੰਚ ਜਾਵੇ ਇਸ ਤਰ੍ਹਾਂ ਦੀ, ਜਿਹਨੂੰ ਚੰਗੀ ਸਟੇਜ, ਪ੍ਰੀਮੀਅਰ ਸਟੇਜ ਆਖਿਆ ਜਾਂਦਾ, ਤੇ ਉੱਥੇ ਕਹਿੰਦੇ ਲੈ ਹੋਰ ਤੁਹਾਨੂੰ ਕੀ ਚਾਹੀਦਾ, ਬਹੁਤ ਹੈ। ਪਰ ਦੇਖੋ ਕਿਤੇ ਕੈਂਬਰਿਜ ਵਿੱਚ ਸਕੂਲ ਦੇ ਵਿੱਚ ਬੱਚਾ ਪੜ੍ਹਾ ਸਕਦਾ ਕੋਈ ਗ੍ਰੰਥੀ?